ਇੱਕ Honourable Supreme Court of India ਦੇ ਵਿੱਚ ਇੱਕ ਰਿਟ ਪਟੀਸ਼ਨ ਫਾਈਲ ਹੋਈ ਵੀ ਹੈ, ਜਿਹਦੇ ਵਿੱਚ ਬਹੁਤ ਸਾਰੇ ਵਕੀਲ ਸਾਹਿਬਾਨ ਦੇ ਲਾਇਸੈਂਸ ਔਰ ਡਿਗਰੀਆਂ ਜਾਅਲੀ ਹੋਣ ਕਰਕੇ ਆਨਰੇਬਲ ਸੁਪਰੀਮ ਕੋਰਟ ਨੇ ਵੈਰੀਫਿਕੇਸ਼ਨ ਕਰਨੀ ਚਾਹੀ ਹੈ ਕਿ ਦੇਖਿਆ ਜਾਵੇ ਕਿ ਕਿੰਨੀਆਂ ਜਾਅਲੀ ਡਿਗਰੀਆਂ ਅੱਜ ਚੱਲ ਰਹੀਆਂ। ਉਸ ਸਬੰਧ ਦੇ ਵਿੱਚ ਫਿਰ ਉਹਨਾਂ ਨੇ ਇਸ ਵੈਰੀਫਿਕੇਸ਼ਨ ਦੇ ਰਿਗਾਰਡਿੰਗ ਉਹ ਸਾਰੇ ਪੰਜਾਬ, ਹਰਿਆਣਾ ਔਰ ਸਾਰੇ ਇੰਡੀਆ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੈਗੀਆਂ, ਉਹਨਾਂ ਨੇ ਕਿਹਾ ਕੰਡਕਟ ਨਾ ਕਰਾਈਆਂ ਜਾਣ। ਔਰ ਉਸ ਸਬੰਧ ਦੇ ਵਿੱਚ ਅੱਗੇ ਜਿਹੜੀ ਹੈਗੀ ਹੈ ਚੌਦਾਂ ਦਸੰਬਰ ਨੂੰ ਇਲੈਕਸ਼ਨ ਹੁੰਦੀ ਸੀ, ਪਰ ਇਸ ਵਾਰ ਜਿਹੜੀ ਹੈਗੀ ਆ ਉਹ ਇਲੈਕਸ਼ਨ ਜਿਹੜੀ ਹੈ ਉਹ ਪੋਸਟਪੋਨ ਕਰ ਦਿੱਤੀ ਗਈ ਹੈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਰ ਸਾਲ ਚੌਦਾਂ ਦਸੰਬਰ ਨੂੰ ਪੰਜਾਬ ਅਤੇ ਹਰਿਆਣਾ ਦੇ ਵਿੱਚ ਵਕੀਲਾਂ ਦੀਆਂ ਚੋਣਾਂ ਹੁੰਦੀਆਂ ਨੇ, ਪਰ ਇਸ ਵਾਰ ਨਹੀਂ ਹੋਣਗੀਆਂ। ਆਓ ਇਸ ਬਾਬਤ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਹੈ ਜਿਹੜਾ ਇਸ ਵਾਰੀ ਇਲੈਕਸ਼ਨ ਨਹੀਂ ਹੋਣਗੀਆਂ ਬਾਰ?
ਇੱਕ Honourable Supreme Court of India ਦੇ ਵਿੱਚ ਇੱਕ ਰਿਟ ਪਟੀਸ਼ਨ ਫਾਈਲ ਹੋਈ ਵੀ ਹੈ, ਜਿਹਦੇ ਵਿੱਚ ਬਹੁਤ ਸਾਰੇ ਵਕੀਲ ਸਾਹਿਬਾਨ ਦੇ ਲਾਇਸੈਂਸ ਔਰ ਡਿਗਰੀਆਂ ਜਾਅਲੀ ਹੋਣ ਕਰਕੇ ਆਨਰੇਬਲ ਸੁਪਰੀਮ ਕੋਰਟ ਨੇ ਵੈਰੀਫਿਕੇਸ਼ਨ ਕਰਨੀ ਚਾਹੀ ਹੈ ਕਿ ਦੇਖਿਆ ਜਾਵੇ ਕਿ ਕਿੰਨੀਆਂ ਜਾਅਲੀ ਡਿਗਰੀਆਂ ਅੱਜ ਚੱਲ ਰਹੀਆਂ। ਉਸ ਸਬੰਧ ਦੇ ਵਿੱਚ ਫਿਰ ਉਹਨਾਂ ਨੇ ਇਸ ਵੈਰੀਫਿਕੇਸ਼ਨ ਦੇ ਰਿਗਾਰਡਿੰਗ ਉਹ ਸਾਰੇ ਪੰਜਾਬ, ਹਰਿਆਣਾ ਔਰ ਸਾਰੇ ਇੰਡੀਆ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੈਗੀਆਂ, ਉਹਨਾਂ ਨੇ ਕਿਹਾ ਕੰਡਕਟ ਨਾ ਕਰਾਈਆਂ ਜਾਣ। ਔਰ ਉਸ ਸਬੰਧ ਦੇ ਵਿੱਚ ਅੱਗੇ ਜਿਹੜੀ ਹੈਗੀ ਹੈ ਚੌਦਾਂ ਦਸੰਬਰ ਨੂੰ ਇਲੈਕਸ਼ਨ ਹੁੰਦੀ ਸੀ, ਪਰ ਇਸ ਵਾਰ ਜਿਹੜੀ ਹੈਗੀ ਆ ਉਹ ਇਲੈਕਸ਼ਨ ਜਿਹੜੀ ਹੈ ਉਹ ਪੋਸਟਪੋਨ ਕਰ ਦਿੱਤੀ ਗਈ ਹੈ ਕਿ ਉਸ ਸਬੰਧ ਦੇ ਵਿੱਚ ਬਾਰ ਕੌਂਸਲ ਆਫ ਇੰਡੀਆ ਨੇ ਲਿਖ ਕੇ ਭੇਜਿਆ ਕਿ ਇਹ ਇਲੈਕਸ਼ਨਸ ਪ੍ਰੋਗਰਾਮ ਹੈ ਜਿਹੜਾ ਉਹ ਅੱਗੇ ਜਾਰੀ ਨਾ ਕੀਤਾ ਜਾਵੇ। ਰੀਜ਼ਨ ਇਹ ਹੈਗਾ ਕਿ ਬਹੁਤ ਸਾਰੇ ਬਾਰਾਂ ਨੇ ਲਿਖ ਕੇ ਵੀ ਇਸ ਸੰਬੰਧ ਦੇ ਵਿੱਚ ਦਿੱਤਾ ਸੀ ਕਿ ਇੱਕ ਸਾਲ ਦੀ ਜਿਹੜੀ ਇਲੈਕਸ਼ਨ ਹੈ ਉਸ ਦੀ ਬਜਾਏ ਦੋ ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵਕੀਲਾਂ ਦੇ ਕੰਮ ਵਿੱਢੇ ਹੋਏ ਹੁੰਦੇ ਆ ਉਹ ਕੰਮ ਸ਼ਾਇਦ ਸਿਰੇ ਨਹੀਂ ਚੜ੍ਹਦੇ ਇੱਕ ਸਾਲ ਦੇ ਵਿੱਚ। ਔਰ ਇਸ ਸੰਬੰਧ ਦੇ ਵਿੱਚ Bar Council of Punjab and Haryana ਨੇ ਸਾਰੇ ਪੰਜਾਬ ਔਰ ਹਰਿਆਣੇ ਦੇ ਪ੍ਰੈਜ਼ੀਡੈਂਟ ਔਰ ਸੈਕਟਰੀ ਔਰ ਸਾਰੇ ਅਹੁਦੇਦਾਰਾਂ ਨੂੰ ਬੁਲਾ ਕੇ ਪਿਛਲੇ ਸ਼ਨੀਚਰਵਾਰ ਨੂੰ ਇੱਕ ਮੀਟਿੰਗ ਵੀ ਕੀਤੀ ਸੀ, ਜਿਸ ਦੇ ਵਿੱਚ ਸਾਰੇ ਪ੍ਰਧਾਨ ਸਾਹਿਬਾਨ ਨੇ ਇਹੀ ਕਿਹਾ ਕਿ ਦੋ ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ। ਇੱਕ ਦੂਜਾ ਜਿਹੜਾ ਹੈਗਾ, ਇਸ ਸੰਬੰਧ ਦੇ ਵਿੱਚ ਬਾਰ ਕੌਂਸਲ ਆਫ ਪੰਜਾਬ ਹਰਿਆਣਾ ਉਹ ਸੁਪਰੀਮ ਕੋਰਟ ਨੂੰ ਆਪਣੀ ਜਿਹੜੀ ਹੈਗੀ ਹੈ, ਜੋ ਉੱਥੇ ਵਕੀਲ ਸਾਹਿਬਾਨ ਬੋਲੇ ਉਹਦੇ ਰਿਗਾਰਡਿੰਗ ਓਪੀਨੀਅਨ ਆਪਣੀ ਭੇਜ ਦੇਣਾ।
ਇਹ ਸਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਨੇ ਦੱਸਿਆ ਕੀ ਕਾਰਨ ਹੈ ਚੌਦਾਂ ਦਸੰਬਰ ਨੂੰ ਪੰਜਾਬ ਅਤੇ ਹਰਿਆਣਾ ਦੀਆਂ ਵਕੀਲਾਂ ਦੀਆਂ ਚੋਣਾਂ ਨਹੀਂ ਹੋਣਗੀਆਂ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।